ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਇੱਥੇ ਦਿੱਲੀ ਦੇ ਵਿੱਚ ਅਮਿਤ ਸ਼ਾਹ ਜੀ ਮਾਨਿਆ ਹੋਮ ਮਿਨਿਸਟਰ ਨੂੰ ਮਿਲ ਕੇ ਗਏ ਤੇ ਇੱਕ ਬਹੁਤ ਵੱਡੀ ਬਿਉਂਤ ਬੰਦੀ ਯਾਰ ਤਿਆਰੀ ਕਰ ਲਈ ਗਈ ਹੈ ਪੰਜਾਬ ਦੀ ਕਿਸਾਨੀ ਦੇ ਖਿਲਾਫ ਐਕਸ਼ਨ ਕਰਨ ਦੀ ਪੰਜਾਬ ਦੇ ਖਿਲਾਫ ਐਕਸ਼ਨ ਕਰਨ ਦੀ ਪੰਜਾਬ ਦੇ ਵਿੱਚ ਕਿਸਾਨ ਲੀਡਰਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅੰਬਾਲਾ ਦੇ ਵਿੱਚ ਉੱਥੇ ਵਾਟਰ ਕੈਨਨ ਅਥਰੂ ਗੈਨ ਦੇ ਗੋਲੇ ਹਰ ਤਰ੍ਹਾਂ ਦੇ ਐਮੋਨੇਸ਼ਨ ਭੇਜ ਦਿੱਤਾ ਗਿਆ ਹੈ ਬਹੁਤ ਸਾਰੀ ਆਰਮਡ ਫੋਰਸਿਸ ਦਿੱਲੀ ਆਰ ਦੇਸ਼ ਤੋਂ ਉੱਥੇ ਭੇਜਿਆ ਜਾ ਰਹੀਆਂ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਪਟਿਆਲੇ ਦੇ ਵਿੱਚ ਤੇ ਅੰਬਾਲੇ ਦੇ ਵਿੱਚ ਅੱਜ ਰਾਤ ਨੂੰ ਕੱਲ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਜਿਹੜਾ ਹਮਲਾ ਕਿਸਾਨੀ ਤੇ ਹੋਏਗਾ ਜਿਹੜਾ ਕਿ ਬਹੁਤ ਹੀ ਮੰਦ ਭਗ ਹੈ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਤਾਂ ਪੰਜਾਬ ਦੇ ਪੁੱਤਰ ਹੋ ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਦਾ ਪੁੱਤਰ ਐ ਮੈਂ ਕਿਸਾਨਾਂ ਦੇ ਨਾਮ ਤੇ ਤੁਸੀਂ ਵੋਟਾਂ ਲਈਆਂ ਤੁਸੀਂ ਇਸ ਕਨਸਪੀਰੇਸੀ ਇਸ ਸਾਜ਼ਿਸ਼ ਦੇ ਵਿੱਚ ਸ਼ਰੀਕ ਕਿਵੇਂ ਹੋ ਗਏ ਤੁਸੀਂ ਕਿਸ ਤਰ੍ਹਾਂ ਦਿੱਲੀ ਆ ਕੇ ਕਿਸਾਨਾਂ ਦੇ ਖਿਲਾਫ ਐਡੇ ਵੱਡੇ ਐਕਸ਼ਨ ਦੀ ਤਿਆਰੀ ਕਰ ਲਈ ਜਦ ਕਿ ਕਿਸਾਨਾਂ ਦੇ ਨਾਲ ਗੱਲ ਚੱਲ ਰਹੀ ਹੈ 4 ਮਈ ਉਹਨਾਂ ਨੂੰ ਅਗਲੀ ਗੱਲਬਾਤ ਦੀ ਦਿੱਤੀ ਹੋਈ ਹੈ ਲੇਕਿਨ ਅੱਜ ਮੈਨੂੰ ਅਫਸੋਸ ਕਹਿਣਾ ਪੈ ਰਿਹਾ ਕਿ ਭਗਵੰਤ ਮਾਨ ਜੀ ਨੇ ਗੋਡੇ ਟੇਕ ਦਿੱਤੇ ਐ ਤੇ ਸਾਡੀ ਕਿਸਾਨੀ ਸਾਡੇ ਪੰਜਾਬ ਜਿਹੜਾ ਕਿ ਪਹਿਲਾਂ ਐਸੀ ਬਹੁਤ ਸੰਧਾ ਭੋਗ ਚੁੱਕੇ ਐ ਅੱਜ ਫੇਰ ਉਸੇ ਪੱਟੀ ਦੇ ਵਿੱਚ ਪੰਜਾਬ ਨੂੰ ਝੋਕਣ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ ਆ ਬੱਚੇ ਫੇਰ ਆ ਗਿਆ ਫੇਰ ਆ ਬੱਚੇ ਫੇਰ ਆ ਗਿਆ ਫੇਰ ਪਿੱਛੇ ਜਾ ਬਿਨੇ ਜਾਈ ਬਿਨੇ ਜਾਈ ਅਰੇ ਹੋ ਗਿਆ ਪਿੱਛੇ ਜਾ ਪਿੱਛੇ ਜਾ ਪਿੱਛੇ ਜਾਈਏ ਬਿਲਕੁਲ ਪਿੱਛੇ ਜਾਈਏ ਆ ਬੱਚੇ